ਮਾਂ ਮਾਂ ਕਰਦਾ ਰਿਹਾ, ਹੁਣ ਮੰਜੂ ਮੰਜੂ ਹੁੰਦੀ ਹੈ। ਸੁਣਾਈ ਉਹ ਨਹੀਂ ਮੇਰੀ ਗੱਲ ਦੀ ਹੈਗੀ।
ਮਾਤਾ, ਮੈਨੂੰ ਪਹਿਲਾਂ ਵੀ ਕਿਸੇ ਬੰਦੇ ਨੇ ਕਿਹਾ ਸੀਗਾ, ਸਿਆਣੇ ਬੰਦੇ ਨੇ, ਕਿ ਮਾਂ ਨੂੰ ਮਾਂ ਦੀ ਜਗ੍ਹਾ ਰੱਖ ਤੇ ਘਰ ਦੀ ਨੂੰ ਘਰ ਦੀ ਜਗ੍ਹਾ ਰੱਖ।
ਨੀ ਤੇਰੀ ਜੁਰਤ ਕਿਵੇਂ ਪਈ ਹੈ ਮੇਰੀ ਨੂੰਹ ਨੂੰ ਧੱਕਾ ਮਾਰਨ ਦੀ? ਬੋਰੀ ਬਿਸਤਰਾ ਕਰ ਗੋਲ ਤੇ ਚੱਲ ਆਪਣੇ ਪੇਕੇ।
ਝਾਈ, ਛੱਡ ਦੇ ਮੈਨੂੰ। ਉਹ ਮਰ ਗਈ ਮੰਜੂ। ਅੱਜ ਤੇ ਵੱਜਾ ਤੇਰੀ ਨੂੰਹ ਨੂੰ ਧੱਕਾ, ਕੱਲ ਨੂੰ ਐ ਨਾ ਹੋਵੇ ਤੈਨੂੰ ਵੀ ਧੱਕੇ ਵੱਜਣ ਤੇ ਕਿਤੇ ਚੂਲਾ ਤੜਵਾ ਕੇ ਬਹਿ ਜਾਵੇਂ।
ਨੀ ਕੀ ਤੇਰਾ ਮਤਲਬ ਹੈ?
ਮਤਲਬ ਸਾਰੀ ਗਲਤੀ ਮੇਰੀ। ਜਰਾ ਕੁ ਲੜਾਈ ਹੋਣੀ, ਮੈਂ ਪੇਕੇ ਚਲੀ ਜਾਣਾ ਤੇ ਕਰ ਦੇਣਾ ਭਰਾਵਾਂ ਨੂੰ ਫੋਨ, ਆਪਣੇ ਪਿਓ ਨੂੰ ਫੋਨ ਕਿ ਮੈਨੂੰ ਲੈ ਜਾਓ ਆ ਕੇ। ਝਾਈ, ਮੈਂ ਬੜਾ ਕੁਛ ਗਵਾ ਲਿਆ, ਪਰ ਹੁਣ ਨਹੀਂ ਗਵਾਣਾ। ਮੈਂ ਸਾਰੀ ਧੀਆਂ ਦੀ ਦੁੱਖ ਭਰੀ ਕਹਾਣੀ ਨੂੰ ਨਾ ਇੱਥੇ ਹੀ ਬੰਦ ਕਰ ਦੇਣਾ ਮੈਂ। ਕਦੀ ਉਹ ਧੀ ਨੂੰ ਦੁੱਖ, ਕਦੀ ਉਹ ਧੀ ਨੂੰ ਦੁੱਖ, ਕਦੀ ਉਹ ਧੀ ਨੂੰ ਦੁੱਖ, ਕਦੀ ਮਾਂ ਨੂੰ ਦੁੱਖ, ਕਦੀ ਭੈਣ ਨੂੰ ਦੁੱਖ, ਕਦੀ ਭਰਾ ਨੂੰ ਦੁੱਖ। ਧੀਆਂ ਦੇ ਦੁੱਖਾਂ ਦੀਆਂ ਨਾ ਪੰਚਾਇਤਾਂ ਬਿਠਾਈਆਂ ਜਾਂਦੀਆਂ, ਪਰ ਇਹ ਰੀਤ ਨਾ ਮੈਂ ਇੱਥੇ ਹੀ ਬੰਦ ਕਰ ਦੇਣੀ ਆ। ਸ਼ੁਰੂਆਤ ਆਪਣੇ ਘਰ ਤੋਂ ਹੀ ਕਰਾਂਗੀ। ਤੁਹਾਡੇ ਇੰਨੇ ਚੱਕਰਾਂ ਕਾਰਨ ਨਾ ਮੈਂ ਚੰਗੀ ਮਾਂ ਨਹੀਂ ਬਣ ਪਾਈ ਤੇ ਆਪਣੇ ਬੱਚਿਆਂ ਤੋਂ ਦੂਰ ਹੋ ਗਈ। ਅੱਜ ਤੋਂ ਬਾਅਦ ਧੀ ਦੀ ਦੁੱਖ ਭਰੀ ਕਹਾਣੀ ਖਤਮ ਤੇ ਨਵੀਂ ਸ਼ੁਰੂ। ਤੇ ਮ- ਇੱਕ ਗੱਲ ਯਾਦ ਰੱਖੀ, ਮੇਰੇ ਤੇ ਹੱਥ ਚੁੱਕਣ ਦੀ ਕੋਸ਼ਿਸ਼ ਨਾ ਕਰੀ। ਤੇ ਨੰਬਰ ਦੋ, ਪਹਿਲਾਂ ਮੇਰੇ ਤੇ ਕਰਦੇ ਸੀ ਸ਼ੱਕ, ਜਰਾ ਕੁ ਮੈਂ ਜਾਣਾ, ਫੋਨ ਕਿੰਨੂੰ ਕਰਦੀ ਪਈ ਆ, ਪਿੱਛੇ ਪਿੱਛੇ ਲਾਮ ਡੋਰੀਆਂ ਵਕਣ ਘੁੰਮਣਾ। ਜਰਾ ਕੁ ਮੈਂ ਫੋਨ ਕਰਨਾ ਤੇ ਮੇਰੀ ਗੁੱਤ ਤੋਂ ਫੜ ਲੈਣਾ, ਇੰਝ ਹੀ ਫੜਦੇ ਸੀ ਨਾ। ਹਾਂ, ਅੱਜ ਤੋਂ ਬਾਅਦ ਫੋਨ ਵੀ ਚਲਾਵਾਂਗੀ, ਘਰ 'ਚ ਟੀਵੀ ਵੀ ਦੇਖਾਂਗੀ। ਤੁਹਾਡੀ ਸੰਗੀ 'ਚ ਨੋਹ ਦੇ ਕੇ ਨਾ ਮੈਂ ਪੈਸੇ ਲੈ ਕੇ ਮੋਬਾਈਲ ਲੈਣ ਜਾਣਾ ਤੇ ਕੱਲੀ ਨਹੀਂ ਚਲਾਣਾ। ਤੁਸੀਂ ਮੈਨੂੰ ਮਜਬੂਰ ਕਰਤਾ, ਪਰ ਮੈਂ ਛਿੱਤਰ ਨਹੀਂ ਖਾਣੇ ਹੁਣ ਚੌਵੀ ਘੰਟੇ। ਇਹ ਵਾਰੀ ਹੁਣ ਤੁਹਾਡੀ, ਮੈਨੂੰ ਪੈਸੇ ਦਵੋ ਤੇ ਮੈਂ ਬਾਜ਼ਾਰ ਜਾਣਾ, ਨਹੀਂ ਤੇ ਮੈਂ ਗੋਲਡੀ ਨੂੰ ਕਹਿ ਦੇਣਾ ਮੈਂ, ਮੈਨੂੰ ਪੁੱਤਰ ਮੋਬਾਈਲ ਲੈ ਕੇ ਦੇ। ਜਰਾ ਕੁ ਮੈਂ ਫੋਨ ਚਲਾਣਾ, ਜਾਈ ਜਸਵੀਰ ਉੱਪਰ, ਜਾਈ ਪੁਸ਼ਪਿੰਦਰ ਉੱਪਰ, ਜਾਈ ਸਿਮਰਨ ਉੱਪਰ, ਜਾਈ ਰਾਜ, ਵੇਖੀ ਮੰਜੂ ਕੀ ਕਰਦੀ ਪਈ ਆ। ਮੇਰੇ ਵਿੱਚ ਤੁਹਾਨੂੰ ਕਾਲੀ ਬਿੱਲੀ ਨਹੀਂ ਗਈ, ਸਿਰ ਤੇ ਚੁੰਨੀ ਲੈ ਕੇ ਰੱਖ। ਯਾਦ ਹੈ ਨਾ, ਚੁੰਨੀ ਸੜ ਗਈ ਸੀ ਤੇ ਮਸੀ ਬਚੀ ਸੀ, ਪਰ ਮੈਂ ਪੇਕੇ ਜਾ ਕੇ ਨਹੀਂ ਦੱਸਿਆ ਸੀ ਆਪਣੇ ਮਾਪਿਓ ਨੂੰ ਕਿ ਮੈਨੂੰ ਇਹ ਤੰਗ ਕਰਦੇ ਆ। ਪਰ ਹੁਣ ਮੈਂ ਕੱਲੀ ਹੋਈ ਬੜੀ ਆ। ਚਾਹੀ ਕੰਨ ਖੋਲ ਕੇ ਸੁਣ ਲੈ, ਸਾਰੇ ਸਿਆਪੇ ਦੀ ਜੜ ਘਰ ਦੇ ਵਿੱਚ ਤੂੰ ਐ, ਤੂੰ। ਤੇ ਆਪਣੀਆਂ ਤਿੰਨੇ ਨੂੰਹਾਂ ਨੂੰ ਵੀ ਸਮਝਾ ਲੈ, ਮੈਨੂੰ ਕੁਛ ਕਹਿ ਨਾ। ਪਹਿਲਾਂ ਮੈਂ ਬੜਾ ਰੋ ਲਿਆ ਤੇ ਤੂੰ ਕੀ ਸਮਝਿਆ ਕਿ ਮੈਂ ਅੱਜ ਰੋਵਾਂਗੀ? ਅੱਜ ਮੈਂ ਰੋਵਾਂਗੀ ਨਹੀਂ, ਤੈਨੂੰ ਰਵਾਵਾਂਗੀ ਤੈਨੂੰ। ਸੁਣ ਲੈ ਤੇ ਬਹਿ ਜਾ ਇੱਥੇ ਆਰਾਮ ਨਾਲ।
ਗਈ ਗਈ।
ਗਈ ਪੁਸ਼ਪਿੰਦਰ ਕੌਰ, ਇਹਨਾਂ ਨੂੰ ਨਾ ਉਹ ਨੱਥ ਪਾਣੀ ਪੈਣੀ ਹੈ।
ਚਾਹੇ ਉਹ ਨੱਥ ਪਾਣਾ ਕੁਛ ਨਹੀਂ ਹੋਣਾ, ਇਹ ਸਾਨੂੰ ਆਪਣੇ ਹੱਥ ਬੰਨਣੇ ਪੈਣੇ ਐ ਤੇ ਮੂੰਹ ਤੇ ਟੇਪ ਲਾਣੀ ਪੈਣੀ। ਇਹਨੂੰ ਖਰੇ ਅੱਜ ਕਿੱਥੋਂ ਦਿਮਾਗ ਤੇ ਚੰਡੀ ਦਾ ਆ ਗਈ ਐ,
ਹਾਏ ਹਾਏ,
ਐਡੀ ਤੇਜ਼, ਐਡੀ ਤੇ ਬੋਲੀ ਵੇਖ ਕਿੱਥੇ। ਇਹ ਤੇ ਉਹ ਹਿਸਾਬ ਹੋਇਆ, ਮੁਰਦਾ ਬੋਲੇ ਤੇ ਕਫਨ ਪਾੜੇ।
ਨਹੀਂ ਮੈਂ ਤੇ ਉਹਦੇ ਪਾਸੇ ਸੇਕ ਦੇਣੇ ਸੀ, ਪਰ ਜਿਹੜਾ ਮੇਰਾ ਧਿਆਨ ਸੀ ਨਾ ਉਹ ਤੇਰੇ ਵੱਲ ਹੈਗਾ ਸੀ।
ਅੱਛਾ, ਤੁਹਾਡਾ ਧਿਆਨ ਮੇਰੇ ਵੱਲ ਸੀ। ਅੱਛਾ, ਤੁਸੀਂ ਪਾਸੇ ਸੇਕਦੇ ਨੇ।
ਆਹ
ਹੁਣ ਉਹ ਗੱਲਾਂ ਨਹੀਂ ਰਹੀਆਂ ਝਾਈ, ਉਹ ਮੰਜੂ ਮੰਜੂ ਨਹੀਂ ਰਹੀ। ਉਹਨੇ ਕਹਿਤਾ ਨਾ, ਪਹਿਲੀ ਮੰਜੂ ਮਰ ਗਈ ਹੈ, ਇਹ ਨਵੀਂ ਮੰਜੂ ਪੈਦਾ ਹੋਈ ਜੇ।
ਅੱਛਾ, ਨਵੀਂ ਮੰਜੂ ਪੈਦਾ ਹੋਈ ਹੈ।
ਹਾਂ ਹਾਂ,
ਵੇਖ ਲਈ ਹੈ ਨਾ ਮੈਂ ਕਿੱਥੇ ਨਵੀਂ ਮੰਜੂ ਪੈਦਾ ਹੋਈ ਹੈ।
ਮੈਂ ਕਿਹਾ ਮੇਰੀ ਗੱਲ ਸੁਣੋ, ਅੱਗੇ ਤਾਂ ਕਿਰਨ ਸੀ ਕੱਲੀ, ਹੁਣੇ ਵੀ ਉਹਦੇ ਨਾਲ ਰਲ ਗਈ ਹੈ। ਚਾਈ ਇੱਕ ਤੇ ਇੱਕ ਕਿੰਨੇ ਹੁੰਦੇ ਆ?
ਲਿਫਟੇ ਮੂੰਹ ਤੇਰਾ ਦੋ।
ਫਿਰ ਉਹ ਮੇਰਾ ਨਹੀਂ ਤੁਹਾਡਾ।
ਹਾਏ ਹਾਏ,
ਇੱਕ ਤੇ ਇੱਕ ਗਿਆਰਾਂ ਹੁੰਦੇ ਆ।
ਅੱਛਾ ਇੱਕ ਤੇ ਇੱਕ ਜ਼ਿਆਦਾ ਹੁੰਦੇ ਨੇ।
ਹਾਂ ਆਹੋ,
ਅਤੇ ਗਿਆਰਾਂ ਨੂੰ ਕੋਈ ਨਹੀਂ ਜ਼ੀਰੋ ਕਰ ਦਿੰਦੇ ਆ।
ਉਹ ਕਿਵੇਂ?
ਲੈ ਤੂੰ ਆਪਾਂ ਜਾਂਦੇ ਆ ਕਿਤੇ ਕੋਲ ਦਵਾਈ ਲੈ ਕੇ।
ਕਿਹੜੀ ਦਵਾਈ?
ਨਹੀਂ ਚੂਹੇ ਮਾਰਨ ਵਾਲੀ ਦਵਾਈ, ਹੋਰ ਕਿਹੜੀ ਦਵਾਈ?
ਤੇ ਸਭ ਤੋਂ ਪਹਿਲਾਂ ਸਬਜ਼ੀ ਤੁਹਾਨੂੰ ਖਵਾਉਂਦੀ ਹੈ।
ਅੱਛਾ, ਮੈਨੂੰ ਸਬਜ਼ੀ ਖਵਾਉਂਦੀ ਹੈ, ਮੈਂ ਖਾਣੀ ਨਹੀਂ ਸਬਜ਼ੀ।
ਹਾਂ, ਮੈਂ ਖਾਣੀ ਤੇ ਐਸ ਉਮਰ ਚ ਮਰ ਮੁੱਕ ਗਈ ਨਾ, ਪੁਲਿਸ ਦੇ ਪੱਟੇ ਤੁਸੀਂ ਖਾਣਾ, ਮੇਰੀ ਤੇ ਹਿੰਮਤ ਨਹੀਂ ਖਾਣ ਦੀ।
ਅੱਛਾ ਨਹੀਂ ਜੇ ਤੇਰੀ ਦੀ ਵਾਹ ਪਟੇ ਖਾਣ ਦੀ ਤੇ ਮੇਰੀ ਉਮਰ ਹੈਗੀ ਹੈ ਪਟੇ ਖਾਣ ਦੀ?
ਤੇ ਵੀ ਸੋਚਦੇ ਵੀ ਇਹ ਕੰਮ ਕਰੋ ਜੋ ਕਰਨਾ,
ਹਾਂ। ਤੇ ਫੇਰ ਕੀ ਕਰੀਏ ਦੱਸ ਨਾ।
ਕੋਈ ਹੱਲ ਕੱਢੋ ਤੇ ਜ਼ਬਾਨ ਨੂੰ ਲਗਾਮ ਦਈਏ।
ਤੇ ਫਿਰ ਹੱਲ ਕੱਢਣਾ ਹੀ ਪੈਣਾ, ਹੋਰ ਕੀ ਕਰਨਾ?
ਆਹੋ, ਕੱਢੋ ਫਿਰ ਹੱਲ।
ਕੋਈ ਸੋਚ ਲਿਆ ਕੋਈ ਨਾ ਕੋਈ ਹੱਲ।
ਝਾਈ ਜੀ, ਇਹ ਤੁਹਾਡੇ ਕੋਲ ਨਹੀਂ ਹੁਣ ਸੋਚਿਆ ਜਾਣਾ, ਮੈਂ ਤੁਹਾਨੂੰ ਦੱਸ ਦਿੱਤਾ। ਇਹ ਹੁਣ ਮੇਰਾ ਕੰਮ ਹੈ, ਮੈਂ ਆਪੇ ਸੋਚਾਂ ਕੀ ਕਰਨਾ। ਅੱਜ ਤੋਂ ਬਾਅਦ ਤੁਹਾਡਾ ਦਿਮਾਗ ਖਤਮ ਜੇ ਤੇ ਮੇਰਾ ਸ਼ੁਰੂ ਜੇ, ਵੀ ਕੀ ਕਰਨਾ ਮੈਂ ਹੱਲ ਕੱਢਾਂਗੀ। ਪਹਿਲਾਂ ਜਸਵੀਰ ਦੀ ਨੂੰਹ ਨੇ ਸਿਰੀ ਚੁੱਕੀ, ਅੱਜ ਮੰਜੂ ਨੇ ਸਿਰੀ ਚੁੱਕੀ ਹੈ। ਇਹ ਨਾ ਹੋਵੇ ਆਉਣ ਵਾਲੇ ਸਮੇਂ 'ਚ ਪੂਜਾ ਵੀ ਸਿਰੀ ਚੁੱਕ ਲਵੇ। ਇਹ ਘਰ ਦਾ ਬੇੜਾ ਗਰਕ ਹੁੰਦਾ ਪਿਆ, ਇਹ ਹੱਲ ਕੱਢਣਾ ਪੈਣਾ, ਝਾਈ ਦੇ ਵੱਸ ਦੀ ਗੱਲ ਨਹੀਂ।
ਭੈਣ ਜੀ, ਕੀ ਹੋਇਆ? ਆ ਮੰਜੂ ਦੀ ਆਵਾਜ਼ ਤਾਂ ਪਹਿਲੀ ਵਾਰੀ ਮੈਂ ਘਰ 'ਚ ਸੁਣੀ ਆ, ਕੀ ਹੋ ਗਿਆ?
ਤੇਰਾ ਤੇ ਤੇਰੀ ਨੂੰਹ ਦਾ ਬੇੜਾ ਗਰਕ ਹੋਇਆ ਈ।
ਮੇਰਾ ਤੇ ਮੇਰੀ ਨੂੰਹ ਦਾ ਬੇੜਾ ਗਰਕ ਹੋਇਆ?
ਹਾਂ, ਉਹਦੇ ਵੱਲ ਵੇਖ ਵੇਖ ਕੇ ਮੰਜੂ ਨੇ ਅੱਜ ਸਿਰੀ ਚੁੱਕ ਲਈ ਓ। ਇੰਨੀ ਭੌਂਕੀ ਜਿਸੇ ਤੇ ਉੱਤੇ ਚੰਡੀ ਚੜੀ ਹੁੰਦੀ ਹੈ ਤੇ ਇੰਨੀ ਬਕਵਾਸ ਕੀਤੀ, ਮੈਨੂੰ ਧੱਕੇ ਦਿੱਤੇ ਈ, ਝਾਈ ਨੂੰ ਧੱਕੇ ਦਿੱਤੇ ਈ। ਕਹਿੰਦੀ ਪਹਿਲੀ ਮੰਜੂ ਮਰ ਗਈ ਹੈ, ਇਹ ਨਵੀਂ ਪੈਦਾ ਹੋਈ ਹੈ।
ਤੁਹਾਨੂੰ ਧੱਕੇ ਦਿੱਤੇ?
ਹਾਂ, ਮੈਂ ਤਾਂ ਮਸਾਂ ਬਚੀ ਹਾਂ, ਝਾਈ ਵੀ ਮਸਾਂ ਬਚੀ ਓ।
ਤੇ ਮੇਰੀ ਗੱਲ ਸੁਣੋ, ਲੜਾਈ ਦੇ ਵਿੱਚ ਐਡੇ ਐਡੇ ਮਹਾਰਥੀ ਤੁਸੀਂ ਤੇ ਝਾਈ, ਇਹ ਕੀ ਹੋ ਗਿਆ? ਇਹ ਕੀ ਹੋ ਗਿਆ? ਤੁਸੀਂ ਕਿਤਰਾ ਚੁੱਪ ਕੀਤੇ ਰਹਿ ਗਏ? ਉਹ ਉਹ ਤੁਹਾਨੂੰ ਗੱਲਾਂ ਸੁਣਾ ਕੇ ਚਲੀ ਗਈ, ਧੱਕੇ ਮਾਰ ਕੇ ਚਲੀ ਗਈ ਤੇ ਤੁਸੀਂ ਚੁੱਪ ਕੀਤੇ ਰਹੇ?
ਚੁੱਪ ਕੀਤੇ ਨੇ ਦੱਸ।
ਤੁਸੀਂ ਗੁੱਤ ਕਿਉਂ ਨਹੀਂ ਨੱਪੀ ਉਹਦੀ? ਐ ਰੱਖਣੀ ਸੀ ਲੱਤ ਤੇ ਲੱਤ ਤੇ ਧਰਨੀਆਂ ਸੀ ਚਾਰ।
ਉਹ ਚੁੱਪ ਹੋਵੇ ਤੇ ਤਦ ਹੈ ਨਾ, ਉਹ ਗੁੱਤ ਤੇ ਹੱਥ ਰੱਖਣ ਦੇਵੇ ਤਦ ਤੇ ਮੇਰੇ ਹੱਥ ਵੜ ਲਏ। ਕਹਿੰਦੀ ਹੱਥ ਵੱਢ ਨੇ ਮੈਂ।
ਤੇ ਜਿਹੜੇ ਆ ਬਰਛੇ ਐਡੇ ਵਧਾਏ ਸੀ ਤੁਸੀਂ, ਮਾਰਦੇ ਤੇ ਸ਼ੁਰੂ ਤੋਂ ਰਹੇ ਜੇ, ਮਾਰਨਾ ਸੀ ਬਿੱਲੀ ਵਾਂਗੂ ਪੰਜਾ।
ਉਹ ਮਾਰਨ ਦੇ ਤੇ ਹੁਣ ਤੇ ਹੱਥ ਹੀ ਮੇਰੇ ਫੜ ਲਏ। ਉਹ ਤੇ ਇੰਨਾ ਬੋਲਦੀ, ਮੈਂ ਤੈਨੂੰ ਬਾਰ-ਬਾਰ ਕਹਿੰਦੀ ਆ ਆਪਣੀ ਨੂੰਹ ਨੂੰ ਘਰੋਂ ਕੱਢ ਦੇ, ਸਿਆਪਾ ਇਹਨੂੰ ਕੱਢ, ਇਹ ਬੇੜਾ ਗਰਕ ਘਰ ਦਾ ਕਰਦੀ ਵੀ। ਤੇ ਵੇਖੀ ਹੁਣ ਪੂਜਾ ਦੀ ਵਾਰੀ ਆਈ ਖੜੀ, ਉਹਨੇ ਵੀ ਸਿਰੀ ਚੁੱਕਣੀ ਓ।
ਸਹੀ ਗੱਲ ਕਹਿਣ ਡੇ ਜੇ ਭੈਣ ਜੀ।
ਇਹ ਸਾਡਾ ਰਾਜ ਖਤਮ ਹੀ ਹੋਣਾ, ਮੈਂ ਤੁਹਾਨੂੰ ਦੱਸ ਦਿੱਤਾ। ਉਹ ਕਹਿੰਦੀ ਅਸੀਂ ਆਈਆਂ ਹੁਣ, ਤੁਸੀਂ ਕੌਣ ਹੋ? ਤੁਹਾਡੀ ਕਹਾਣੀ ਖਤਮ।
ਭੈਣ ਜੀ, ਆਹ ਤਾਂ ਨਹੀਂ ਜੇ ਮੈਂ ਹੋਣ ਦੇਣਾ। ਤੁਸੀਂ ਬੜੇ ਜਨਾ ਚਲਾਕ ਨਿਕਲੇ, ਝਾਈ ਵੀ ਬੜੀ ਚਲਾਕ ਨਿਕਲੀ। ਆਪ ਤੁਸੀਂ ਦੋਵਾਂ ਜਾਣੀਆਂ ਨੇ ਸਾਡੇ ਤੇ ਬੜਾ ਰਾਜ ਕੀਤਾ, ਸਾਨੂੰ ਤਾਂ ਬੜਾ ਦਬਾ ਕੇ ਰੱਖਿਆ, ਸਾਨੂੰ ਤੇ ਆਂਦਿਆਂ ਹੀ ਤੁਸੀਂ ਕੰਮੇ ਡਾਹਤਾ। ਆ ਜੋ ਦਿਹਾੜੀਆਂ ਵਾਲਾ ਕੰਮ ਆ ਤੁਸੀਂ ਨੂੰਹ ਸੱਸ ਨੇ ਸਾਡੇ ਕੋਲ ਕਰਵਾਇਆ। ਮਜ਼ਦੂਰ ਨਹੀਂ ਸੀ ਲਾਂਦੇ ਹੁੰਦੇ, ਆ ਸਾਡੇ ਕੋਲ ਇੱਟਾਂ ਚਕਾਉਂਦੇ ਹੁੰਦੇ ਸੀ, ਯਾਦ ਹੈ ਨਾ? ਆ ਨੀਹਾਂ ਪਟਾਈਆਂ ਸੀ ਅਗਲੇ ਪਾਸੇ ਦੀਆਂ ਸਾਰੀਆਂ, ਤੁਸੀਂ ਮੇਰੇ ਕੋਲੋਂ, ਰਾਜ ਕੋਲੋਂ ਪਟਾਈਆਂ ਸੀ। ਆ ਨੂੰਹਾਂ ਤੇ ਹੁਣ ਆਈਆਂ ਨਾ, ਹੁਣ ਸਾਰਾ ਰਾਜ ਕਮਾ ਕੇ, ਸਾਰੀ ਆਪਣੀ ਜਵਾਨੀ ਐ ਚ ਕੱਢ ਕੇ, ਤੇ ਹੁਣ ਬੁੱਢੇ ਵਾਲੇ ਤੁਸੀਂ ਨੂੰਹਾਂ ਕੋ ਡਰ ਗਈਆਂ ਜੇ, ਤੇ ਮੈਨੂੰ ਤੁਸੀਂ ਹੁਣੇ ਹੀ ਕਹਿਣ ਡੇ ਜੇ ਕਿ ਡਰ ਜਾ। ਡਰਨਾ ਤੇ ਮੈਂ ਹੈ ਨਹੀਂ, ਤੇ ਮੈਂ ਵੀ ਤੁਹਾਡੇ ਵਾਂਗੂ ਚੌਧਰ ਸਾੜਨੀ ਆ ਤੇ ਮੈਂ ਵੀ ਰਾਜ ਕਰਨਾ। ਐਸ ਪਿੱਛੇ ਭੈਣ ਜੀ ਮੈਨੂੰ ਜੋ ਵੀ ਕਰਨਾ ਪਏਗਾ ਨਾ ਤੇ ਮੈਂ ਕਰਾਂਗੀ।
ਕੋਈ ਗੱਲ ਨਹੀਂ, ਬਥੇਰੀਆਂ ਨੂੰਹਾਂ ਮਰਦੀਆਂ ਐ, ਕੋਈ ਗੱਲ ਨਹੀਂ, ਕੱਲ ਪਰਸੋਂ ਦੀ ਅਖਬਾਰ ਵਿੱਚ ਇਹਦਾ ਵੀ ਨਾਂ ਆ ਜਾਊਗਾ। ਕੀ ਆ, ਕੀ ਤੁਸੀਂ ਦੱਸਣ ਦੇ ਸੀ ਉਦਣ, ਕੀ ਆਇਆ ਟੀਵੀ 'ਚ? ਰੋਟੀ ਬਣਾਉਂਦੀ ਬਣਾਉਂਦੀ ਸੜ ਗਈ, ਗੈਸ ਫਟ ਗਿਆ, ਚੁੰਨੀ ਨੂੰ ਅੱਗ ਲੱਗ ਗਈ, ਅੱਜ ਕੱਲ ਮੌਸਮ ਚੱਲਣ ਡਿਆ, ਇਨਫੈਕਸ਼ਨ ਹੋ ਗਈ, ਮਰ ਗਈ। ਇਸ ਤਰ੍ਹਾਂ ਕਰੋ, ਜੇ ਮੰਜੂ ਨੇ ਵੀ ਸਿਰੀ ਚੁੱਕ ਲਈ ਆ ਤੇ ਕਿਰਨ ਨੇ ਵੀ ਸਿਰੀ ਚੁੱਕ ਲਈ ਆ, ਤੇ ਇਸ ਤਰ੍ਹਾਂ ਕੀ ਹੁੰਦਾ ਹੈ?
ਆਹੋ, ਮੈਂ ਤੇਰੇ ਨਾਲ ਹੀ ਆ, ਮੈਂ ਕਿਤੇ ਗਈ ਆ?
ਤੇ ਸਿਰੀ ਨੂੰ ਨੱਪ ਦਈਏ।
ਤੇਰੇ ਨਾਲ ਹੀ ਆ। ਨਾਪਣਾ ਨਾਪਣਾ। ਮੈਂ ਹੀ ਤੇ ਹੱਲ ਸੋਚਣ ਡਈ ਆ ਕੀ ਕਰੀਏ ਕੀ।
ਤੇ ਇਸ ਗੱਲ ਦਾ ਤੁਹਾਡੇ ਤੋਂ ਤੇ ਮੇਰੇ ਤੋਂ ਸਿਵਾਏ ਇਸ ਕੰਧਾਂ ਨੂੰ ਵੀ ਨਹੀਂ ਖਬਰ ਹੋਣੀ ਚਾਹੀਦੀ, ਕਿਰਨ ਦਾ ਤੇ ਮੰਜੂ ਦਾ
ਪੱਤਾ ਸਾਫ।
ਸਾਫ਼ ਕਰ ਦਈਏ ਤੇ ਆਪਾਂ ਦੋਵੇਂ ਰਲ ਕੇ ਕਰੀਏ।
ਸਾਫ। ਸ਼ਾਂਤੀ ਹੋਈ, ਸ਼ਾਂਤੀ। ਜਦੋਂ ਅਨਿਲ।
ਹਾਂਜੀ।
ਪੁੱਤਰ, ਮੈਂ ਤੇਰੇ ਨਾਲ ਇੱਕ ਗੱਲ ਕਰਨੀ।
ਦੱਸੋ ਮਾਤਾ।
ਇੰਨੇ ਕੱਲ ਮੰਜੂ ਨੇ ਮੇਰਾ ਬੜਾ ਬੁਰਾ ਹਾਲ ਕੀਤਾ ਈ।
ਕੀ ਕੀਤਾ?
ਧੱਕੇ ਤੱਕ ਮੈਨੂੰ ਦਿੱਤੇ ਹੀ ਇਹਨੇ, ਧੱਕਾ ਦੇ ਕੇ ਮੈਨੂੰ ਸੁੱਟੇ ਹੀ ਸੋਫੇ ਦੇ ਉੱਤੇ ਇਹਨੇ।
ਅੱਛਾ।
ਹਾਂ, ਇੰਨੀ ਬਕਵਾਸ ਕਰਦੀ, ਖਰੇ ਦੇ ਸਿਰ ਦਿਮਾਗ ਤੇ ਚੰਡੀ ਚੜੀ ਹੋਈ ਸੀ।
ਕੀ ਕਿਹੜੀ ਗੱਲੋਂ, ਕੀ ਗੱਲ ਹੋਈ ਸੀ, ਕੀ ਕਹਿਤਾ ਸੀ ਇਹੋ ਜਿਹਾ?
ਕਹਿੰਦੀ ਪਹਿਲੀ ਮੰਜੂ ਮਰ ਗਈ ਹੈ, ਨਵੀਂ ਮੰਜੂ ਆ ਗਈ ਹੈ।
ਅੱਛਾ।
ਮੈਂ ਨਹੀਂ ਹੁਣ ਘਰ ਚੱਲਣਾ, ਨਾ ਮੈਂ ਤੁਹਾਡੀ ਇੱਕ ਵੀ ਸੁਣਨੀ। ਜੋ ਮੇਰਾ ਦਿਲ ਕਰੇਗਾ ਉਹ ਬਣਾਵਾਂਗੀ ਤੇ ਖਾਵਾਂਗੀ।
ਬਸ।
ਤੁਹਾਡੀ ਮਰਜ਼ੀ ਨਹੀਂ ਮੈਂ ਚੱਲਣ ਦੇਣੀ ਘਰ ਦੇ ਵਿੱਚ। ਮੈਂ ਮੋਬਾਈਲ ਵੀ ਲਵਾਂਗੀ, ਨਵਾਂ ਲਵਾਂਗੀ ਤੇ ਮੈਂ ਗੱਲਾਂ ਵੀ ਕਰਾਂਗੀ ਪੇਕਿਆਂ ਦੇ ਨਾਲ।
ਅੱਛਾ, ਕੋਈ ਨਹੀਂ, ਕਰ ਲੈਣਾ ਮੈਂ ਗੱਲ, ਮੈਂ ਸਮਝਾ ਦਿੰਦਾ।
ਆ ਇੰਨਾ ਬੋਲਦੀ, ਇੰਨਾ ਬੋਲਦੀ ਹੈ, ਮੈਨੂੰ ਤਾਂ ਹੁਣ ਸਮਝਦੀ ਕੁਛ ਨਹੀਂ ਉਹ। ਮੇਰੇ ਹੱਥੀ ਪੈ ਗਈ ਉਹ ਗੱਲ, ਮੇਰੇ ਹੱਥ ਫੜ ਲਏ ਨੇ। ਕਹਿੰਦੀ ਮਾਤਾ ਕਰਕੇ ਦਿਖਾ ਤੂੰ ਕੁਛ ਵੀ।
ਕੋਈ ਗੱਲ ਨਹੀਂ, ਮੈਂ ਸਮਝਾ ਦਿੰਦਾ, ਸਮਝਾ ਦਿੰਦਾ, ਕਰ ਲੈਣਾ ਮੈਂ ਗੱਲ, ਕੋਈ ਗੱਲ ਨਹੀਂ।
ਇਹ ਸਮਝਣ ਵਾਲੇ ਜੋ ਅਨਿਲ ਨਹੀਂ ਗੀ। ਤੂੰ ਇਸ ਤਰ੍ਹਾਂ ਕਰ, ਮੈਂ ਤੇ ਗੁੱਸਾ ਕੱਲ ਦਾ ਇੰਨਾ ਚੜਿਆ, ਮੇਰਾ ਹਾਲ ਕੀ ਕਰਨਾ ਨੇ, ਚਾਹੀਦਾ ਵੀ ਉਹੀ ਹਾਲ ਕੀਤਾ ਈ। ਦੇਖ ਬਜ਼ੁਰਗ ਹੈ, ਕੋਈ ਡਿੱਗ ਡੁੱਗ ਪਵੇ ਤਾਂ ਲੱਕ ਚੂਲਾ ਟੁੱਟ ਜਾਏ, ਕੌਣ ਕਰੇਗਾ ਸੇਵਾ?
ਕੀ ਕੀਤਾ ਝਾਈ ਨੂੰ?
ਝਾਈ ਨੂੰ ਜੋ ਵੀ ਕੀਤਾ ਤੂੰ ਛੱਡ ਪਰੇ ਇਸ ਗੱਲ ਨੂੰ। ਇਹਦਾ ਹੁਣ ਇੱਕੋ ਹੀ ਹੱਲ ਹੈਗਾ, ਇਹ ਸੁਧਰਨ ਵਾਲਿਆਂ ਚੋਂ ਨਹੀਂ, ਇਹ ਉਹਨਾਂ ਜੋਗੀ ਪੇਕਿਆਂ ਜੋਗੀ। ਤੈਨੂੰ ਤਿਆਰ ਕਰਾ, ਤੈਨੂੰ ਬੋਰੀਆ ਬਿਸਤਰ ਦਾ ਗੋਲ ਕਰ, ਤੈਨੂੰ ਛੱਡ ਕੇ ਆ ਉੱਥੇ।
ਮਾਤਾ, ਮੇਰੀ ਗੱਲ ਸੁਣ, ਹੁਣ ਐਸ ਉਮਰੇ ਇਹਨੂੰ ਭੇਜਦੇ ਚੰਗਿਆਂ ਲੱਗਦੇ ਆ? ਹੁਣ ਮੈਂ ਇਹਨੂੰ ਭੇਜਾਂ ਕਿ ਆਪਣੀ ਨੂੰਹ ਨੂੰ ਲਿਆਵਾਂ? ਬੱਚੇ ਮੇਰੇ ਵਿਆਹਣ ਵਾਲੇ, ਚਿੱਟਾ ਝਾਟਾ ਸਾਡਾ ਹੋ ਗਿਆ, ਹੁਣ ਐਸ ਉਮਰੇ ਇਹਨੂੰ ਮੈਂ ਛੱਡ ਕੇ ਆਵਾਂ? ਕਿਹੜੀ ਗੱਲੋਂ ਛੱਡ ਕੇ ਆਵਾਂ?
ਤੇ ਜੇ ਫਿਰ ਇਹੋ ਜਿਹੀ ਗੱਲ ਹੈਗੀ ਹੈ ਤੇ ਆਪਣੇ ਨੂੰ ਸੁਧਾਰੇ, ਬੋਲਦੀ ਕਿਉਂ ਮੇਰੇ ਅੱਗੇ?
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਉਹਨੂੰ ਸਮਝਾ ਦਿਆਂਗਾ। ਤੁਸੀਂ ਵੀ ਸਮਝੋ, ਤੁਸੀਂ ਹੈਗੇ ਜੇ ਬਜ਼ੁਰਗ, ਆਪਣੀ ਇੱਜ਼ਤ ਕਰਵਾਓ। ਉਹਨੂੰ ਵੀ ਮੈਂ ਸਮਝਾ ਦਿੰਦਾ ਵੀ ਇਹਨਾਂ ਦੀ ਇੱਜ਼ਤ ਕਰ, ਆਰਾਮ ਨਾਲ ਬੋਲਿਆ ਕਰ, ਕਿ ਤੁਸੀਂ ਵੀ ਬਹੁਤੀ ਗੱਲ ਨਾ ਕਰੋ। ਬਾਕੀ ਇਹ ਜਿਹੜੀ ਭੇਜਣ ਵਾਲੀ ਗੱਲ ਹੈ, ਭੇਜਣ ਵਾਲੀ ਗੱਲ ਮੁੜ ਕੇ ਨਾ ਕਰਿਓ। ਮਾਤਾ, ਤੇਰੇ ਮਗਰ ਲੱਗ ਕੇ ਅਸੀਂ ਸਾਰੀ ਜਵਾਨੀ ਗਾਲ ਛੱਡੀ, ਦੋਵੇਂ ਵੱਖੋ ਵੱਖ ਰਹੇ ਆ, ਤੇਰੇ ਮਗਰ ਲੱਗ ਕੇ ਤੇ ਉਹਨੂੰ ਅਸੀਂ ਕੱਢਿਆ ਸੀ। ਤੇ ਜੇ ਹੁਣ ਆਈ ਆ ਨਾ, ਤੇ ਉਹਨੂੰ ਰਹਿਣ ਦੇ, ਉਹਨੂੰ ਘਰ ਸਾਂਭਣ ਦੇ। ਨਾ ਤੇਰੇ ਕੋਲੋਂ ਕੁਛ ਹੁੰਦਾ ਵਾ, ਨਾ ਮਾਤਾ ਦੇ ਅੱਗੇ ਵਿਚਾਰੀ ਬਜ਼ੁਰਗ ਆ। ਤੇ ਹੁਣ ਜੇ ਆਈ ਹੈ ਕੋ ਸੇਵਾ ਕਰਵਾ।
ਨਹੀਂ ਇਹਦਾ ਮਤਲਬ ਤੂੰ ਬਗਾਵਤ ਕਰੇਗਾ ਮੇਰੇ ਨਾਲ?
ਉਹ ਮਾਤਾ, ਕਿਹੜੀ ਬਗਾਵਤ?
ਅੱਗੇ ਉਹੀ ਅਨਿਲ ਸੀ ਜਿਹੜਾ ਮੇਰੇ ਮਗਰ ਲੱਗਦਾ ਸੀ, ਇੱਕ ਗੱਲ ਕਹਿਣੀ ਸੀ, ਹਾਂਜੀ ਮਾਤਾ ਜੋ ਕਹੋਗੇ ਉਹੀ ਹੋਏਗਾ। ਹੁਣ ਕਿਉਂ ਨਹੀਂ?
ਉਹ ਮਾਤਾ, ਜੇ ਮੈਂ ਮਗਰ ਲਗਾਈ ਤਾਂ ਮੈਂ ਗਲਤੀ ਕਰ ਬੈਠਾ ਹਾਂ।
ਅੱਛਾ, ਤੂੰ ਗਲਤੀ ਕੀਤੀ ਹੈ।
ਮਾਤਾ, ਤੂੰ ਚਾਹੁੰਦੀ ਹੈ ਕਿ ਹੁਣ ਫੇਰ ਉਹੀ ਗਲਤੀ ਕਰਾਂ ਮੈਂ?
ਹਾਂ, ਮੈਂ ਹੀ ਚਾਹੁੰਦੀ ਹੂੰ। ਜਿਸ ਤਰ੍ਹਾਂ ਤੂੰ ਅੱਗੇ ਕਰਦਾ ਸੀ ਨਾ, ਮਾਰਦਾ ਸੀ, ਕੁੱਟਦਾ ਸੀ, ਗੁੱਤੋਂ ਫੜ ਕੇ ਬਾਹਰ ਗੇਟੋਂ ਕੱਢਦਾ ਸੀ, ਮੈਂ ਉਹੀ ਚਾਹੁੰਦੀ ਹੂੰ ਜੋ ਇਹਨੇ ਮੇਰਾ ਕੱਲ ਹਾਲ ਕੀਤਾ।
ਮਾਤਾ, ਮੇਰੀ ਹੁਣ ਸੁਣ ਲੈ ਗੱਲ, ਮੰਜੂ ਨੇ ਇਸ ਘਰ ਦੀ ਦਹਿਲੀਜ਼ ਤੋਂ ਟੱਪਣਾ ਨਹੀਂ ਹੋ, ਹੁਣ ਅੰਦਰ ਹੀ ਰਹੂਗੀ, ਬਾਹਰ ਨਹੀਂ ਜਾਏਗੀ। ਗੱਲ ਸੁਣ ਲਈ ਮੇਰੀ? ਜੋ ਪਹਿਲਾਂ ਗਲਤੀਆਂ ਹੀ ਕਰਦੇ ਰਹੇ ਨਾ, ਹੁਣ ਉਹ ਦੁਹਰਾਣੀਆਂ ਨਹੀਂ ਗੀਆਂ, ਤੇ ਨਾ ਹੀ ਇਹ ਕੰਮ ਕਰਨਾ ਘਰ ਦੇ ਵਿੱਚ। ਮੇਰੇ ਕੋਲ ਨਹੀਂ ਉਹ ਬਰਦਾਸ਼ਤ ਹੋਣਾ। ਤੇ ਮੈਂ ਹੁਣ ਇਹਦਾ ਇੱਕ ਕੰਮ ਚੱਲਿਆ ਵਾਂ, ਤੇ ਮੇਰੇ ਤੋਂ ਬਾਅਦ ਘਰ ਦੇ ਵਿੱਚ ਕਿਚ ਕਿਚ ਨਹੀਂ ਪੈਣੀ ਚਾਹੀਦੀ, ਤੇ ਨਾ ਦੁਬਾਰਾ ਮਾਤਾ ਮੈਨੂੰ ਕਹੀਂ ਕਿ ਇਹਨੂੰ ਕੱਢ ਬਾਹਰ ਜਾਂ ਉਹ ਕਰ। ਇਹ ਘਰ ਦੀ ਦਹਿਲੀਜ਼ ਟੱਪੇਗੀ ਨਹੀਂ। ਜੇ ਟੱਪ ਟੱਪੇ ਟੱਪੇਗੀ ਨਾ, ਤੇ ਫੇਰ ਵੀ ਨਹੀਂ ਮੈਂ ਕੀ ਕਰਦਾ।
ਇਹ ਮੈਂ ਤੁਹਾਨੂੰ ਦੱਸਾਂ, ਇਹ ਪੇਕੇ ਗਈ, ਕੁਛ ਨਾ ਕੁਛ ਕਰਵਾ ਕੇ ਲਿਆਈ ਉਹ ਤੇਰੇ ਤੇ।
ਉਹ ਮੇਰੀ ਗੱਲ ਸੁਣ, ਪਹਿਲਾਂ ਜਦੋਂ ਉਹਨੂੰ ਮਾਰਦੀ ਰਹੀ ਐ, ਕੁੱਟਦੀ ਰਹੀ ਐ, ਗੁੱਤੋਂ ਫੜ ਕੇ ਬਾਹਰ ਕੱਢਦੀ ਰਹੀ ਐ, ਉਦੋਂ ਨਹੀਂ ਉਹਨੇ ਕਦੀ ਕੁਛ ਕੀਤਾ ਤੇ ਅੱਜ ਬੁੱਢੇ ਬਾਰੇ ਇਹ ਕੰਮ ਕਰਨਾ।
ਤਾਈਓ ਤੇ ਇਹ ਕਰਤਾ ਹੈ, ਉਹਨੇ ਕੀਤਾ, ਤਾਈਓ ਤੈਨੂੰ ਮੰਜੂ ਮੰਜੂ ਨਾ ਆਂਦਾ ਪਿਆ। ਤੂੰ ਮੇਰੀ ਗੱਲ ਨਹੀਂ ਸੁਣਦਾ ਪਿਆ।
ਉਹ ਮੇਰੀ ਗੱਲ ਸੁਣ, ਉਹ ਮਾਤਾ, ਤੁਸੀਂ ਆਪਣੀਆਂ ਕੱਢ ਲਈਆਂ, ਹੁਣ ਸਾਨੂੰ ਜੀ ਲੈਣ ਦੇ ਆਰਾਮ ਨਾਲ। ਹੁਣ ਬੁੱਢੇ ਬਾਰੇ ਸਾਡੀ ਮਿੱਟੀ ਨਾ ਖਰਾਬ ਕਰ। ਅਸੀਂ ਹੁਣ ਬੱਚੇ ਵਿਆਹਣੇ, ਲੱਗਣੇ ਲਗਾਣੇ ਆ ਤੇ ਇਸ ਉਮਰੇ ਉਹਨੂੰ ਮੈਂ ਹੁਣ ਘਰੋਂ ਬਾਹਰ ਕੱਢਾਂ? ਆਰਾਮ ਨਾਲ ਬਹਿ। ਬਹੁਤੀ ਮੈਨੂੰ ਨਾ ਤਲਖੀ ਨਾ ਦਵਾਓ, ਮੈਨੂੰ ਗੁੱਸਾ ਆ ਗਿਆ ਤੇ ਫਿਰ ਕੰਮ ਮਾੜਾ। ਮੈਂ ਹੁਣ ਆਪਣੇ ਕੰਮ ਚੱਲਿਆ ਵਾਂ, ਮੇਰਾ ਦਿਮਾਗ ਸ਼ਾਂਤ ਰਹਿਣ ਦਿਓ। ਐ ਨਹੀਂ ਹੋਵੇ ਕਿ ਬਾਹਰ ਜਾ ਕੇ ਵੀ ਮੈਂ ਤੁਹਾਡੀ ਕਿਲ ਕਿਲ ਦੇ ਵਿੱਚ ਹੀ ਲੱਗਾ ਰਵਾਂ। ਅੱਜ ਤੋਂ ਬਾਅਦ ਇਹਦੇ ਇਸ ਘਰ ਦੇ ਵਿੱਚ ਇਹ ਗੱਲ ਨਹੀਂ ਹੋਣੀ ਚਾਹੀਦੀ।
ਮੇਰਾ ਤੇ ਦਿਲ ਕਰਦਾ ਈ ਇਹਦਾ ਹੀ ਸਿਰ ਪਾੜ ਦਿਆਂ। ਸਾਰੀ ਉਮਰ ਮਾਂ ਮਾਂ ਕਰਦਾ ਰਿਹਾ, ਹੁਣ ਮੰਜੂ ਮੰਜੂ ਹੁੰਦੀ ਹੈ। ਸੁਣਾਈ ਉਹ ਨਹੀਂ ਮੇਰੀ ਗੱਲ ਦੀ ਹੈਗੀ।
ਮਾਤਾ, ਮੈਨੂੰ ਪਹਿਲਾਂ ਵੀ ਕਿਸੇ ਬੰਦੇ ਨੇ ਕਿਹਾ ਸੀਗਾ, ਸਿਆਣੇ ਬੰਦੇ ਨੇ, ਕਿ ਮਾਂ ਨੂੰ ਮਾਂ ਦੀ ਜਗ੍ਹਾ ਰੱਖ ਤੇ ਘਰ ਦੀ ਨੂੰ ਘਰ ਦੀ ਜਗ੍ਹਾ ਰੱਖ, ਬੱਚਿਆਂ ਨੂੰ ਬੱਚਿਆਂ ਦੀ ਜਗ੍ਹਾ ਰੱਖ। ਪਰ ਮੈਂ ਗਲਤੀ ਕੀਤੀ, ਤੈਨੂੰ ਜ਼ਿਆਦਾ ਇੰਪੋਰਟੈਂਸ ਦੇ ਕੇ ਉਹਦਾ ਬੇੜਾ ਗਰਕ ਕਰ ਦਿੱਤਾ ਤੇ ਆਪਣਾ ਵੀ ਬੇੜਾ ਗਰਕ ਨਾਲ ਕਰਾਇਆ। ਸਾਰੀ ਉਮਰ ਛੜੇ ਛਾਂਟਾਂ ਵਾਂਗੂ ਅਸੀਂ ਜ਼ਿੰਦਗੀ ਕੱਟਦੇ ਰਹੇ ਹਾਂ। ਜੇ ਹੁਣ ਉਹ ਆਈ ਹੈ ਨਾ, ਉਹਨੇ ਘਰ ਸਾਂਭਿਆ ਤੇ ਉਹਨੂੰ ਸਾਂਭ ਲੈਣ ਦੇ। ਤੇ ਤੂੰ ਵੀ ਹੁਣ ਐਸ ਉਮਰੇ ਇਹੋ ਜਿਹੀਆਂ ਗੱਲਾਂ ਨਾ ਕਰ, ਆਪਣੀ ਸੇਵਾ ਕਰਵਾ। ਕੱਲ ਨੂੰ ਤੈਨੂੰ ਕੁਛ ਹੋ ਗਿਆ, ਕਿਹਨੇ ਸਾਂਭਣਾ?